ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਜੀ, ਬਿਲਕੁਲ।
Welcome ਕਰਦੇ ਆਪਣੇ ਚੈਨਲ Wah Punjabi ਤੇ।
Reaction
ਅੱਜ ਫੇਰ ਇੱਕ ਸੈਡ ਨਿਊਜ਼ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਇੱਕ ਬੱਚਾ ਕਤਲ ਹੋਇਆ ਹੈ ਤੇ ਸਾਰੇ ਸਿੱਖ ਭਰਾ ਇਕੱਠੇ ਹੋ ਕੇ ਤੇ ਉਹਦੇ ਲਈ
ਇਨਸਾਫ ਵਾਸਤੇ ਇਹਤਜਾਜ ਕਰਦੇ ਪਏ ਨੇ।
ਇਨਸਾਫ ਵਾਸਤੇ ਜਿਹੜੇ ਨੇ ਇਹਤਜਾਜ ਕਰ ਰਹੇ।
ਤੇ ਦੇਖਦੇ ਹਾਂ ਕਿ ਫਿਰ ਇਹਤਜਾਜ ਕਿਸ
ਪਹਿਲੇ ਆਪਾਂ ਦੇਖਦੇ ਹਾਂ ਮਤਲਬ ਕਿ ਐਂਕਰ, ਉਹ ਜਿਹੜਾ ਮੀਡੀਆ, ਸਾਰੇ ਲੋਕ ਕਿਵੇਂ ਇਕੱਠੇ ਹੋਏ ਨੇ ਤੇ ਉਹ ਕੀ ਗੱਲਬਾਤ ਕਰਦੇ ਨੇ ਤੇ ਫੇਰ ਇਹਦੇ ਤੇ ਆਪਾਂ ਕਰਦੇ ਹਾਂ ਆਪਣੇ ਵਿਚਾਰ ਜਿਹੜੇ ਨੇ ਨਾ ਸਾਂਝੇ। ਪਹਿਲੇ ਸ਼ਬੀਰ ਭਾਈ, ਵੀਡੀਓ ਚਲਾਓ ਜ਼ਰਾ।
ਠੀਕ ਹੈ ਨਾ? ਇਹ ਠੋਕ ਵਜਾ ਕੇ ਚੱਲੋ, ਇਹ ਗੰਦ ਏਦਾਂ ਨਹੀਂ ਮੁੱਕਣਾ। ਕਿਸੇ ਦਾ ਬੈਕ ਐਡਰੈਸ ਹੈਗਾ? ਇਹ ਯੂਪੀ ਜਾਂ ਬਿਹਾਰ ਕਿੱਥੋਂ ਆ, ਕਿਸੇ ਨੂੰ ਨਹੀਂ ਪਤਾ। ਕਿਸੇ ਬੰਦੇ ਨੂੰ ਨਹੀਂ ਪਤਾ ਉਹਦਾ ਐਡਰੈਸ ਪਿਛਲਾ ਕੀ ਆ, ਕੀ ਕਰਕੇ ਆਇਆ, ਕਿੱਥੇ ਉਹਨੇ ਕਰਕੇ ਚੱਲ ਜਾਣਾ। ਸਾਡੇ ਲੀਡਰ ਮੇਰੇ ਤੋਂ ਪਹਿਲਾਂ, ਅੱਛਾ, ਇਹਦੇ ਪਿੱਛੇ ਇੰਨੀਆਂ ਵੋਟਾਂ ਬਣਾ ਦਿਓ ਆਧਾਰ ਤੇ, ਕਿੱਦਾਂ ਆਧਾਰ ਕਾਰਡ ਬਣੀ ਜਾਂਦੇ ਆ? ਇੱਧਰ ਪੰਜਾਬ ਦੇ ਵਿੱਚ ਵੀ ਆਧਾਰ ਕਾਰਡ ਬਣਿਆ, ਯੂਪੀ ਬਿਹਾਰ ਦੇ ਵਿੱਚ ਵੀ ਆਧਾਰ ਕਾਰਡ ਬਣਿਆ, ਕਿੱਦਾਂ ਦੋ ਦੋ ਆਧਾਰ ਕਾਰਡ ਬਣੀ ਜਾਂਦੇ ਆ? ਇਹ ਚੀਜ਼ਾਂ ਮੁੱਦਾ ਬਹੁਤ ਸੀਰੀਅਸ ਆ, ਇਹਨੂੰ ਸਾਡੇ ਲੋਕਾਂ ਪਾਸ ਕੀਤਾ ਜਾਵੇ ਹੁਸ਼ਿਆਰਪੁਰ 'ਚ। ਕੱਲ੍ਹ ਨੂੰ ਜਦੋਂ ਇਹਨਾਂ ਦੇ ਬੱਚਿਆਂ ਦਾ ਹੋਊਗੀ, ਇਹ ਇਹਨਾਂ ਦੇ ਮੱਥੇ ਪਾਸ ਕਰਨੇ ਆ।
ਆਵਾਮ ਐਵੇਂ ਨਹੀਂ ਖਿੱਚਦੇ ਸਹੀ।
ਮਹੱਲੇ ਦੇ ਵਿੱਚ ਜਿਹੜੇ ਘਰ ਬਣ ਗਏ, ਬਣ ਗਏ ਆ, ਉਹਨਾਂ ਦੀ ਵੀ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਉਹਨਾਂ ਦਾ ਬੈਕਗ੍ਰਾਉਂਡ ਕੀ ਆ, ਉਹ ਕਿੱਥੋਂ ਆਏ ਆ, ਉਹਨਾਂ ਨੇ ਉੱਥੇ ਪਿੱਛੇ ਕਿਹੜੇ ਕਿਹੜੇ ਕਾਂਡ ਕੀਤੇ ਹੋਏ ਆ। ਇੱਕ ਐਡਰੈਸ ਉਹਨਾਂ ਕੋਲ ਉੱਥੇ ਦਾ ਬਿਹਾਰ ਦਾ, ਯੂਪੀ ਦਾ ਹੈਗਾ ਆ, ਦੂਜਾ ਹੈਗਾ ਪੰਜਾਬ ਦਾ। ਜਿਹੜੇ ਕਿਰਾਏ ਤੇ ਰਹਿੰਦੇ, ਕਿਹੜਾ ਕਾਂਡ ਕਰਕੇ ਆਇਆ, ਕੁਛ ਨਹੀਂ ਪਤਾ। ਉਹ ਇੱਥੋਂ ਜੋ ਮਰਜ਼ੀ ਕਰਕੇ, ਇਹ ਰਾਤੀਂ ਪੁਲਿਸ ਦੇ ਕਾਬੂ ਆ ਗਿਆ। ਬਾਈ ਚਾਂਸ ਨਾ ਡਰਿੰਕ ਕੀਤੀ ਹੁੰਦੀ, ਇਹ ਬੰਦਾ ਵਾਪਸ ਚੱਲ ਜਾਂਦਾ ਬਿਹਾਰ, ਯੂਪੀ, ਕਿੱਥੋਂ ਲੱਭ ਲੈਣਾ ਸੀ?
ਜੀ ਹਾਂ, ਹੁਸ਼ਿਆਰਪੁਰ 'ਚ ਅਗਵਾ ਤੋਂ ਬਾਅਦ 5 ਸਾਲਾ ਬੱਚੇ ਦਾ ਬੇਰਹਿਮੀ ਨਾਲ ਕਤਲ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਕਤਲਕਾਂਡ ਨੂੰ ਲੈ ਕੇ ਇਲਾਕੇ ਦੇ ਲੋਕਾਂ 'ਚ ਭਾਰੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਵੱਡੀ ਗਿਣਤੀ 'ਚ ਲੋਕ ਪ੍ਰਵਾਸੀਆਂ ਖਿਲਾਫ ਇਕੱਠੇ ਹੋ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ। ਗੁੱਸੇ 'ਚ ਆਏ ਇਹਨਾਂ ਲੋਕਾਂ ਵੱਲੋਂ ਇਲਾਕੇ 'ਚ ਰੋਸ ਮਾਰਚ ਕੱਢਿਆ ਗਿਆ। ਇਸ ਰੋਸ ਮਾਰਚ 'ਚ ਨਿਹੰਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਨੇ, ਜਿਨ੍ਹਾਂ ਵੱਲੋਂ ਭਲਕੇ ਯਾਨੀ 11 ਸਤੰਬਰ ਨੂੰ ਸਿਵਲ ਹਸਪਤਾਲ 'ਚ ਇਕੱਠੇ ਹੋਣ ਦਾ ਫੈਸਲਾ ਲਿਆ ਗਿਆ ਹੈ। ਇਕੱਠੇ ਇਹਨਾਂ ਲੋਕਾਂ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਇਸ ਵਾਰਦਾਤ ਨੂੰ ਲੈ ਕੇ ਕੋਈ ਵੱਡਾ ਫੈਸਲਾ ਲੈਣ ਦੀ ਗੱਲ ਕਹੀ ਗਈ ਹੈ, ਤਾਂ ਕਿ ਅੱਗੇ ਕਿਸੇ ਹੋਰ ਪਰਿਵਾਰ ਨਾਲ ਅਜਿਹੀ ਘਟਨਾ, ਅਜਿਹੀ ਵਾਰਦਾਤ ਨਾ ਵਾਪਰੇ।
ਜੀ, ਇਹ ਕਹਿੰਦੇ ਜੀ ਪੋਸਟਮਾਰਟਮ ਕਰਨਾ ਬੱਚੇ ਦਾ ਜੀ, ਮੈਂ ਉੱਥੇ ਸਾਈਨ ਕਰ ਦਿੰਦਾ ਆ, ਠੀਕ ਹੈ। ਉਹਨਾਂ ਬੱਚੇ ਨਾਲ ਹੋਇਆ ਗਲਤ ਕੰਮ, ਉਹਦਾ ਰੇਪ ਕੀਤਾ, 5 ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾਡ ਲੰਘਾਈ ਆ ਜੀ, ਠੀਕ ਹੈ। ਮੁੜ ਕੇ ਉਹਦਾ ਗਲਾ ਘੁੱਟ ਕੇ ਉਹਦੀ ਜਾਨ ਲਈ ਆ। ਮੈਂ ਆਪਣਾ ਗਲਾ ਘੁੱਟ ਲੈਨਾ, ਮੈਨੂੰ ਚੈਨ ਨਹੀਂ ਆਉਣਾ ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ, ਹੈਂ?
ਮੈਂ ਸਾਈਨ ਕਰ ਦਿੰਦਾ, ਸਾਰਿਆਂ ਦੇ ਸਾਹਮਣੇ ਕਰੂੰਗਾ, ਜਿੱਥੇ ਕਹੋਗੇ, ਚਾਹੇ ਉਹਨੂੰ ਬਰੀ ਕਰਾ ਲਿਓ, ਠੀਕ ਹੈ, ਪਰ ਉਹਨੂੰ ਮੇਰੇ ਸਾਹਮਣੇ ਇੱਕ ਵਾਰੀ ਉਹਦੇ ਸਜ਼ਾ ਦੇਣੀ ਹੈ ਉਹਨੂੰ। ਚਾਰ ਦੀਵਾਰੀ ਦੇ ਅੰਦਰ ਨਹੀਂ ਸਜ਼ਾ ਦੇਣੀ ਉਹਨੂੰ।
ਉਹਨੂੰ ਪੁੱਛਣਾ ਹੈ ਵੀ ਕਿਉਂ, ਸਾਡੇ ਮੁੰਡੇ ਦਾ ਕੀ ਕਸੂਰ ਸੀਗਾ, ਕਿਉਂ ਉਹਨੂੰ ਮਾਰਿਆ? ਉਹ ਤਾਂ 5 ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ ਸਜ਼ਾ ਦੇਣੀ ਆ, ਠੀਕ ਹੈ, ਸਜ਼ਾ ਉਹਨੂੰ ਚਾਰ ਦੀਵਾਰੀ 'ਚ ਨਹੀਂ ਦੇਣੀ, ਬਾਹਰ ਖੜ੍ਹ ਕੇ ਦੇਣੀ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਉਦਾਂ ਦਾ ਹੋਵੇ। ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਐਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਕਿੱਥੇ ਲੈ ਕੇ ਜਾਵਾਂ ਉਹਨੂੰ? ਐਦਾਂ, ਠੀਕ ਹੈ। ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਪਿੰਕੀ, ਠੀਕ ਹੈ। ਉਹ ਜਿਹੜਾ ਬੰਦਾ ਲੈ ਕੇ ਗਿਆ, ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ।
ਪੁਲਿਸ ਹੁਣ ਕੀ ਕਹਿ ਰਹੀ ਹੈ?
ਹਾਂਜੀ, ਪੁਲਿਸ ਨੇ ਜੀ ਪਰਚਾ ਦਰਜ ਕਰਤਾ ਹੈ ਜੀ, ਠੀਕ ਹੈ। ਉਹ ਹੁਣ ਕਰਨਾ ਹੈ, ਉਹ ਹੁਣ ਕਹਿੰਦੇ ਪੋਸਟਮਾਰਟਮ ਕਰਨਾ, ਸਾਈਨ ਕਰ ਦਿਓ, ਮੈਂ ਕਰ ਦਿੰਦਾ। ਮੈਂ ਮੀਡੀਆ ਦੇ ਸਾਹਮਣੇ ਵੀ ਇਹ ਕਹਿੰਦਾ ਵੀ ਜਦੋਂ ਉਹਨੂੰ ਸਜ਼ਾ ਦੇਣੀ ਅੱਵਲ ਤਾਂ ਫਾਂਸੀ ਦੀ ਸਜ਼ਾ ਨਹੀਂ, ਉਹਨੂੰ ਗੋਲੀ ਮਾਰਨੀ ਸ਼ਰੇਆਮ, ਉਹਦੀਆਂ ਬਾਹਾਂ ਵੱਢਣੀਆਂ।
ਪਹਿਲਾਂ ਇੱਥੇ ਲੈ ਕੇ ਆਓ ਉਹਨੂੰ, ਪੁੱਛਣਾ
ਠੀਕ ਹੈ, ਜੋ ਕਰਨਾ ਉਹ ਸਾਰਿਆਂ ਦੇ ਸਾਹਮਣੇ ਕਰਨਾ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਪਿਓ ਦਾ ਪੁੱਤ ਨਾ ਜਾਵੇ।
ਪੋਸਟਮਾਰਟਮ ਤੇ ਸਾਈਨ ਨਹੀਂ ਕਰਨੇ ਹੈਗੇ।
ਭਾਜੀ, ਬੱਚੇ ਕਿੱਦਾਂ ਲੈਂਦੇ ਆ? ਆਪਾਂ ਨੂੰ ਆਪਣੇ ਮਾਂ-ਬਾਪ ਨੇ ਕਿੱਦਾਂ ਲਿਆ ਸੀ? ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਭਾਜੀ? ਸਾਡੇ ਮਾਂ-ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆਹ ਹੋ ਗਿਆ, ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ। ਸੱਟ ਲੱਗ ਜਾਂਦੀ ਤਾਂ ਮੈਂ ਜਰ ਲੈਂਦਾ।
ਘਟਨਾ ਸਾਰਿਆਂ ਨੂੰ ਪਤਾ, ਅਸੀਂ ਬਾਰ-ਬਾਰ ਦੁਹਰਾਉਣੀ ਨਹੀਂ। ਜੋ ਹੋਇਆ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਾਡੇ ਵਰਗੇ ਸਖਤ ਦਿਲ ਬੰਦੇ ਵੀ ਰੋਂਦੇ ਆ ਸੁਣ ਕੇ। ਤੇ ਜੇ ਅਸੀਂ ਸੋਚੀਏ ਵੀ ਕਾਨੂੰਨੀ ਤੌਰ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਰੱਦ ਹੋ ਜਾਣਗੀਆਂ ਤੇ ਰਾਜਨੀਤਿਕ ਲੋਕਾਂ ਨੇ ਨਹੀਂ ਰੱਦ ਹੋਣ ਦੇਣੀਆਂ, ਉਹਨਾਂ ਨੇ ਇਹਨਾਂ ਤੋਂ ਫਾਇਦਾ ਲੈਣਾ ਹੀ ਲੈਣਾ। ਆਪਣੀ ਆਪਣੀ ਅਣਖ ਜਗਾਓ ਸਾਰੇ ਜਣੇ ਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਇੱਥੋਂ ਕੱਢੋ। ਇਹ ਲੋਕ ਬਾਜ਼ ਨਹੀਂ ਆ ਸਕਦੇ, ਇਹ ਕ੍ਰਿਮੀਨਲ ਮਾਈਂਡਡ ਲੋਕ ਨੇ। ਇਹ ਯੂਪੀ ਬਿਹਾਰ ਤੋਂ ਸਾਰੇ ਤੜੀ ਪਾਰ ਹੈ, ਉਧਰ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ ਤੇ ਆ ਕੇ ਲੁਕ ਜਾਂਦੇ ਆ। ਜੇ ਅਸੀਂ ਕਹੀਏ ਨਾ ਵੀ ਵੈਰੀਫਿਕੇਸ਼ਨ ਕਰਾਉਣੀ ਆ, ਤੇ ਵੈਰੀਫਿਕੇਸ਼ਨ ਸਾਰੀ, ਝੂਠੇ ਵੀ ਆਧਾਰ ਕਾਰਡ ਬਣ ਜਾਂਦੇ, ਸਭ ਕੁਝ ਬਣ ਜਾਂਦਾ। ਜਿੱਥੇ ਨਕਲੀ ਨੋਟ ਬਣ ਸਕਦੇ ਆ ਤੇ ਆਧਾਰ ਕਾਰਡ ਨਕਲੀ ਬਣਾਉਣੇ ਕਿੱਡੀ ਕੁ ਵੱਡੀ ਗੱਲ ਆ। ਇਸ ਕਰਕੇ ਵੱਧ ਤੋਂ ਵੱਧ ਲਾਮਬੰਦ ਹੋਵੋ, ਇਹਨਾਂ ਨੂੰ ਇੱਥੋਂ ਕੱਢਣ ਦੀ ਕੋਈ ਮਤਲਬ ਠੋਸ ਪ੍ਰੋਗਰਾਮ ਉਲੀਕੋ ਜਿੰਨਾ ਵੀ ਹੋ ਸਕਦਾ। ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਤੇ ਇਹ ਗੱਲ ਠੰਡੀ ਨਾ ਪੈਣ ਦਿਓ। ਇਹ ਨਾ ਹੋਏ ਵੀ 2-4 ਦਿਨ ਬਾਅਦ ਕੋਈ ਉੱਧਰ ਤੇ ਕੋਈ ਉੱਧਰ। ਸਾਰੇ ਜਣੇ ਆ, ਜਿੰਨਾ ਚਿਰ ਕੋਈ ਮਸਲੇ ਦਾ ਹੱਲ ਨਹੀਂ ਨਿਕਲਦਾ, ਬਿਲਕੁਲ ਇਕਜੁੱਟ ਹੋ ਕੇ ਰਹੋ।
ਦੱਸ ਦਈਏ ਕਿ ਪਿਛਲੇ ਦਿਨੀਂ 5 ਸਾਲਾ ਬੱਚਾ ਦਿਨ ਦਿਹਾੜੇ ਅਗਵਾ ਹੋਇਆ ਸੀ। ਇੱਕ ਸਕੂਟੀ ਸਵਾਰ ਵੱਲੋਂ ਬੱਚੇ ਨੂੰ ਅਗਵਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬੱਚੇ ਦੀ ਸਾਰੀ ਰਾਤ ਪਰਿਵਾਰ ਵੱਲੋਂ ਪੁਲਿਸ ਵੱਲੋਂ ਭਾਲ ਕੀਤੀ ਜਾਂਦੀ ਹੈ, ਪਰ ਬੱਚੇ ਦਾ ਪਰਿਵਾਰ ਨੂੰ ਨਾ ਹੀ ਪੁਲਿਸ ਨੂੰ ਕੋਈ ਅਤਾ ਪਤਾ ਨਹੀਂ ਲੱਗਿਆ ਤੇ ਆਖਰ ਸਵੇਰ ਦੇ ਸਮੇਂ ਬੱਚੇ ਦੀ ਸ਼ਮਸ਼ਾਨ ਘਾਟ ਚੋਂ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਤਲ ਪ੍ਰਵਾਸੀ ਸ਼ਖਸ ਹੈ, ਜਿਸ ਵੱਲੋਂ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਕੱਲ੍ਹ ਨੂੰ 11 ਵਜੇ ਸਾਰੇ ਜਣੇ ਹਸਪੀਟਲ ਪਹੁੰਚੋ। ਜਦੀ ਹੁਸ਼ਿਆਰਪੁਰ ਨਿਊਜ਼ ਹਰ ਕੋਈ ਬੰਦਾ ਦੇਖਦਾ, ਮੰਤਰੀ ਸਾਹਿਬ ਵੀ ਦੇਖਦੇ ਪਏ ਆ, ਐਮਐਲਏ ਸਾਹਿਬ ਵੀ ਦੇਖਦੇ ਪਏ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕੱਲ੍ਹ ਨੂੰ ਸਵੇਰੇ ਉੱਥੇ ਪੁੱਜੋ, ਇੱਕ ਮਤਾ ਜਿਹੜਾ ਸ਼ਹਿਰ ਦੇ ਵਿੱਚ ਪਾਸ ਕੀਤਾ ਜਾਵੇ। ਜੇ ਇਸ ਪਰਿਵਾਰ ਨਾਲ ਬੀਤੀ ਆ, ਕੱਲ੍ਹ ਨੂੰ ਕਿਸੇ ਹੋਰ ਪਰਿਵਾਰ ਨਾਲ ਬੀਤੂਗੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਕੱਲ੍ਹ ਨੂੰ ਵੱਧ ਤੋਂ ਵੱਧ ਇਕੱਠ, ਇੱਕ ਵਾਰੀ ਹੁਸ਼ਿਆਰਪੁਰ 'ਚ ਪਤਾ ਲੱਗ ਜੇ, ਜਿੰਨੀਆਂ ਜਥੇਬੰਦੀਆਂ ਨਾ ਬਾਅਦ ਦੇ ਵਿੱਚ ਇਕੱਠੀਆਂ ਹੁੰਦੀਆਂ, ਉਹਨਾਂ ਨੂੰ ਇਸ ਵੇਲੇ ਇਸ ਪਰਿਵਾਰ ਨਾਲ ਖੜ੍ਹੇ ਹੋਣਾ ਚਾਹੀਦਾ। ਇਹ ਨਹੀਂ ਦੇਖਣਾ ਚਾਹੀਦਾ ਕਿਹੜਾ ਮੁਹੱਲਾ, ਕਿਹੜਾ ਜ਼ਿਲ੍ਹਾ ਆ, ਹਰ ਬੰਦੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਜਥੇਬੰਦੀਆਂ ਇਸ ਫੈਮਿਲੀ ਨਾਲ ਖੜੋ। ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ, ਕੱਲ੍ਹ ਸਵੇਰੇ 11 ਵਜੇ ਇਸ ਫੈਮਿਲੀ ਦੇ ਨਾਲ ਖੜੋ।
ਫਿਲਹਾਲ ਪੁਲਿਸ ਵੱਲੋਂ ਇੱਕ ਪਾਸੇ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ, ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਉਣ ਦੀ ਵੀ ਪੁਲਿਸ ਵੱਲੋਂ ਗੱਲ ਕਹੀ ਗਈ ਹੈ। ਦੂਜੇ ਪਾਸੇ ਪੀੜਤ ਪਰਿਵਾਰ ਤੇ ਇਲਾਕੇ ਦੇ ਲੋਕਾਂ 'ਚ ਇਸ ਕਤਲਕਾਂਡ ਨੂੰ ਲੈ ਕੇ ਰੋਸ ਦੀ ਲਹਿਰ ਭਖਦੀ ਜਾ ਰਹੀ ਹੈ। ਦੇਖਣਾ ਹੋਵੇਗਾ ਭਖਦਾ ਜਾ ਰਿਹਾ ਇਹ ਮਾਮਲਾ ਅੱਗੇ ਕਿਸ ਪਾਸੇ ਵੱਲ ਨੂੰ ਮੋੜਾ ਖਾਂਦਾ ਹੈ। ਜਗਬਾਣੀ ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।
ਯਾਰ।
ਇੰਨਾ ਦਰਿੰਦਾ।
ਯਾਰ, ਵੈਸੇ ਦੇਖਿਆ ਜਾਵੇ ਤੇ ਬੜੀ ਹੀ ਜੇਹੜੀ ਹੈ ਨਾ ਅਫਸੋਸਨਾਕ ਖਬਰ ਹੈ। ਮਤਲਬ ਕਿ ਦੇਖੋ ਨਾ ਕਿ ਯਾਰ ਇੱਕ ਚੀਜ਼ ਹੈ ਕਿ ਅਗਰ ਉਹ ਯੂਪੀ ਬਿਹਾਰ ਤੋਂ, ਜਿਵੇਂ ਦੱਸ ਰਿਹਾ ਕਿ ਮੀਡੀਆ ਦੇ ਸਾਹਮਣੇ ਗਲ ਕਰ ਰਿਹਾ ਕਿ ਇੱਕ ਅਦਰ ਸੋਸਾਇਟੀ ਦਾ, ਮਤਲਬ ਕਿ ਅਦਰ ਸਟੇਟ ਤੋਂ, ਹਾਂ, ਅਦਰ ਸਟੇਟ ਤੋਂ ਆ ਕੇ ਬੰਦਾ, ਅਗਰ ਉਹਨਾਂ ਨੂੰ ਰਹਿਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਜਾਂ ਉਹਨਾਂ ਨੂੰ ਕੰਮ ਮਿਲ ਰਿਹਾ ਤੇ ਉਹ ਇੰਨੇ ਬੁਰੇ, ਉਹ ਕਹਿ ਰਹੇ ਨੇ, ਪੰਜਾਬ ਨੂੰ ਵੈਸੇ ਹੀ ਨਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਬੜੀ ਵੱਡੀ ਸਿਆਸਤ ਹੈ, ਮਤਲਬ ਕਿ ਯੂਪੀ ਬਿਹਾਰ ਦੇ ਵਿੱਚੋਂ ਜਿੰਨੇ ਕ੍ਰਿਮੀਨਲ ਨੇ ਜਾਂ ਜਿੰਨੇ ਕਰਪਟ ਬੰਦੇ ਨੇ ਨਾ, ਉਹ ਸਾਰੇ ਪੰਜਾਬ 'ਚ ਲਿਆਏ ਜਾ ਰਹੇ ਨੇ। ਔਰ ਬਹੁਤ ਸਾਰੇ, ਮਤਲਬ ਇੱਕ ਦੋ ਹੋਰ ਚੈਨਲਾਂ ਦੀ ਮੈਂ ਨਿਊਜ਼ ਦੇਖ ਰਿਹਾ ਸੀ, ਉਹ ਕਹਿੰਦੇ ਸੀ ਕਿ ਜੇਹੜੇ ਇੱਥੇ ਦੇ ਪੰਜਾਬ ਦੇ ਲੋਕ ਨੇ ਨਾ, ਮਤਲਬ ਕਿ ਜਿੰਨੀਆਂ ਚੰਗੀਆਂ ਪੋਸਟਾਂ ਨੇ ਨਾ, ਸਾਰੇ ਯੂਪੀ ਬਿਹਾਰ ਤੋਂ ਲਿਆ ਕੇ ਉਹ ਸਾਡੇ ਉੱਤੇ ਭਈਏ ਜੇਹੜੇ ਨੇ ਉਹਨਾਂ ਨੂੰ ਨਾਫਜ਼ ਕੀਤਾ ਜਾ ਰਿਹਾ, ਉਹਨਾਂ ਨੂੰ ਬਣਾਇਆ ਜਾ ਰਿਹਾ ਤਾਕਿ ਉਹਨਾਂ ਦੀ ਹੀ ਜੇਹੜੀ ਇਹ ਤਾਦਾਦ ਜ਼ਿਆਦਾ ਹੋ ਜਾਵੇ ਔਰ ਪੰਜਾਬੀਆਂ ਨੂੰ ਥੱਲੇ ਦਬਾਇਆ ਜਾਵੇ। ਹਮੇਸ਼ਾ ਹੀ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਇਹ ਜੇਹੜਾ ਮਾਮਲਾ ਤੇ ਨਾ, ਇਹ ਉਹ ਜਿਵੇਂ ਦੱਸ ਰਹੇ ਸਨ ਕਿ ਇਹ ਅੱਜ ਕਿਸੇ ਅਗਰ ਸਾਡੇ ਨਾਲ ਹੋਇਆ ਨਾ, ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ। ਤੇ ਯਾਰ ਵੇਖੋ ਨਾ ਕਿ ਇੱਕ ਅਦਰ ਸਟੇਟ ਤੋਂ ਆ ਕੇ ਬੰਦਾ, ਠੀਕ ਹੈ, ਸਰੇਆਮ 5 ਸਾਲ ਦੇ ਬੱਚੇ ਨਾਲ ਜ਼ਿਆਦਤੀ ਕਰਦਾ ਹੈ ਤੇ ਉਹਨੂੰ ਮਾਰ ਦਿੱਤਾ ਜਾਂਦਾ ਹੈ, ਤੇ ਕੁਝ ਕਰਨਾ ਚਾਹੀਦਾ।
عرفان بھائی، میں گل کرن جاواں گا ایتھے تے میری وی آ سارے سکھ برادراں نوں، بھراواں نوں، پنجابیاں نوں، جنہاں نال جس تے زیادتی ہوئی ہے نا، میری بینتی ہے، ایہہ جیہڑے جس تے کرمنل پھڑے وی گئے نا، اوہدی شناخت وی ہو گئی ہے۔ تے ایہناں نوں چوک دے وچ نا سزا دتی جاوے تے میں تے
ہاں، بالکل، اوہناں نوں تاکہ سرعام سزا دتی جانی چاہیدی ہے۔
اوہ والد وی ایہی ڈیمانڈ کر رہیا سی نا کہ ایہنوں سامنے لیا کے میں بری وی کراں۔
چوک دے وچ۔
پہلے آن کے پہلے سامنے لیایا جاوے۔
حرکت نہ کرے۔
یار، مینوں سمجھ نہیں آ رہی، او ظالمو، یار 5 سال دے چھوٹے بچے نال تسیں اک تاں کی کردے پئے او، توں مار دتا اوہنوں۔ کی اوہدی کی دشمنی سیگی یار؟
یار کہندے چھوٹا جیہا، فیر اوہدے منہ چوں۔
ہاں، ویکھو نا، اینی زیادتی کیتی گئی ہے یار کہ گل سمجھ توں باہر ہو رہی ہے کہ ویکھو پہلے فلڈ تے ڈیلی ڈیلی پنجاب نال کچھ ایسا ہو رہیا کہ بندہ بیان نہیں کر سکدا۔
اوہدے ابے دی حالت ویکھی اے،
سن سن کے مطلب کہ کہندا سن رہے سی نا تے اندروں اندر ایویں دل کر رہیا سی کہ یار کہ بس اوہ کیویں دے لوک نیں کہ جیہڑے بچیاں نال اینی زیادتی کر رہے۔ فیر پتہ کی ہے، اوہنے صحیح گل کیتی، اوہنے کہیا کہ جنے وی مطلب کہ یو پی بہار توں لوک آئے ہوئے نیں نا، اوہ سارے کریمنل نیں، اوہناں دے ساریاں دے آدھار کارڈ وی تے ویکھو نا ایتھے ہی بندے نیں، اوہناں دا I D card change ہو رہیا ہے تے سارا دو نمبر طریقے نال کم ہو رہیا ہے۔ ایہہ چیز نہیں ہونی چاہیدی، ایہہ چیز گورنمنٹ نوں سٹرکٹ ہونا چاہیدا ہے تاکہ اگر اوہ اوس سٹیٹ دا بندہ ہے تے اوہدا ایدھر دا شناختی کارڈ ہی نہ بنے، ٹھیک ہے، اوہناں نوں رہن دی اجازت نہ دتی جاوے۔ تے اگر پہلے اگر اوہ ایدھر آئے نیں تے ساری ویریفیکیشن اوہناں دی کمپلیٹ ہونی چاہیدی ہے کہ ایہہ بندہ صحیح ہے، مجرم ہے، کی ہے، ایہدا رہن سہن کیویں دا ہے، ایہدا پچھے کیویں سی سارا کچھ۔
ایہہ تے اک وائلیشن ہو گئی الگ، لیکن اوہدے ابے دا حالت ویکھی جو کہندا میرا پت نا توتلا بہت سی۔
بالکل یار، یعنی 4-5 سال دا بچہ کنا کو ہوندا وا کوئی، مطلب کہ اوہنوں پتہ ہی نہیں ہوندا کسے چیز دا۔
کنا کو معصوم سی، اوہدی کنی کو کی دشمنی سی ظالمو، تسیں اوہنوں مار ہی دتا جی۔ اور زیادتی وی کیتی فیر۔ یار، اینے درندے، ایہہ درند صفت جیہڑے انسان، انسان نہیں بلکہ درندے نیں، ایہناں نوں کوئی حق نہیں انساناں دے وچ رہن دا۔ ٹھیک ہے، ایہہ ساڈا کم ہے، اسیں ایہناں دے درندے جیہڑے نا مار تے جان۔ جیویں آدم خور نوں، کوئی وی آدم خور جانور ہوندا نا، جو آدم خور ہو جاندا، آپاں آسرا نہیں کردے، بغیر سوچے مار دیندے آ۔ تے بھئی آدم خور نیں، ایہہ نہیں آدم خور
اوہی کہہ رہے نا، سخت توں سخت سزا ملنی چاہیدی ہے شبیر بھائی، تاکہ ایہہ ایسی سزا ہونی چاہیدی ہے تاکہ جیہڑی عبرتناک ہوئے آن والے جیہڑے، میں کہنا وا کہ اس بارے چ بندہ نا سوچ ہی نہ سکے۔
عرفان بھائی، میں سزا اک، میں ایتھے تہاڈے نال شیئر کردا پیا واں، سزا پتہ کداں دینی چاہیدی ہے؟ افغانستان دے وچ اک واقعہ ہویا، میں دیکھیا، ایہی سیم زناکاری دا واقعہ ہویا، پتہ اوہنوں کیویں سزا دتی گئی؟ اوئے ہوئے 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 ہوئے۔ کی؟
میں وی دیکھیا سی۔
کی مارے نیں؟
کوڑے۔
نہیں بھائی، کوڑے نہیں مارے اوہنوں۔ اوہنوں لے گئے اک جگہ تے، اوتھے پتھر، اوہ خصوصاً جگہ بنی ہوئی ہے پتھر مارن واسطے۔ اوہنوں ہتھ بنھے پچھے ایویں۔ صحیح۔ ہتھ بنھ کے اوہنوں ایویں بٹھایا۔ منڈا، کوئی منڈا سی، نوجوان سی، جیہنے زیادتی کیتی کسے بچے نال۔ ایویں بیٹھا سی، پچھے استاد پٹھاناں نے اینے اینے پتھر جو مارے، جیویں پاگل کتے نہیں ماردے۔
ਐਵੇਂ ਮਾਰੋ, ਇੰਨੀ کو ਹੱਦ ਤੱਕ ਮਾਰੇ ਜਦੋਂ ਤੱਕ ਨਾ ਸਿਰ ਤੇ ਨਹੀਂ ਮਾਰਿਆ ਉਹਨਾਂ ਨੇ ਕਿ ਫੌਰਨ ਮਰ ਨਾ ਜਾਵੇ, ਨਹੀਂ, ਉਹਨਾਂ ਨੇ ਕਿੱਥੇ ਮਾਰਿਆ ਵਾ? ਜਿਸਮ ਤੇ ਮਾਰਿਆ, ਤਸ਼ੱਦਦ ਕੀਤਾ, ਬੇਪਨਾਹ ਕੀਤਾ, ਤਾਕਿ ਇਹਨੂੰ ਸਜ਼ਾ ਮਿਲੇ। ਇਹ ਔਰ ਬਾਕੀ ਦੇਖਣ, ਇਬਰਤ ਦਾ ਨਿਸ਼ਾਨ ਬਣੇ। ਇੰਨੀ ਆਵਾਮ ਸੀ ਇਰਫਾਨ ਭਾਈ, ਮੈਂ اک وار نا، جدوں میں پہلے مینوں ਬੜਾ ਅਫਸੋਸ ਹੋਇਆ، ਮੈਂ ਕਿਹਾ ਯਾਰ ਪਠਾਨ ਕੀ ਕਰਦੇ ਪਏ ਨੇ۔ ਜਦੋਂ ਮੈਂ ਉਹਦਾ ਟਾਈਟਲ ਪੜ੍ਹਿਆ، ਜਦੋਂ ਮੈਂ ਹਕੀਕਤ 'ਚ ਪਿਆ ਨਾ، ਮੇਰਾ ਇੰਨਾ ਦਿਲ ਖੁਸ਼ ਹੋਇਆ ਨਾ، ਮੈਂ ਕਿਹਾ ਜਿੰਨੀ ਸਜ਼ਾ ਦਿੱਤੀ ਹੈ ਨਾ ਜਿਸ ਟਾਈਮ ਤੇ، ਮੈਂ ਕਿਹਾ ਸੋਹਣਾ ਤੇ ਵਧੀਆ ਕੀਤਾ ਵਾ، ਤਾਕਿ ਆਹ ਜਿੰਨੇ ਵੀ ਆਵਾਮ ਖੜੀ ਸਜ਼ਾ ਦੇ ਰਹੀ ਹੈ ਖੁਦ ਆਪਣੇ ਹੱਥਾਂ ਨਾਲ، ਅੱਜ ਤੋਂ ਬਾਅਦ ਬਈ ਇੱਕ ਤੇ ਕਿਸੇ ਨਾਲ ਕਰਨਗੇ ਨਹੀਂ, ਹੋਣ ਨਹੀਂ ਦੇਣਗੇ ਆਪਣੇ। ਮੈਂ ਕਹਿੰਦਾ ਇਹਨੂੰ ਵੀ ਉਹਦੇ ਤੇ ਸਜ਼ਾ ਦਿੱਤੀ ਜਾਵੇ, ਇਹਨੂੰ ਗੋਲੀ ਮਾਰ ਕੇ ਮਾਰਿਆ ਨਾ ਜਾਵੇ।
ਇੱਕ ਚੀਜ਼ ہور، اپنا جیہڑا ویر اوہ اینکر دے ਸਾਹਮਣੇ ਗੱਲ کر رہیا سی کہ اوہ سارے ਜਥੇਬੰਦੀਆਂ ਨੂੰ ਇਕੱਠੇ ਹੋਣੇ ਚਾਹੀਦੇ نیں، اوہناں نوں ایہہ ویکھنا چاہیدا کہ ਯਾਰ ایہہ ساڈے، مطلب کہ ایہہ ساڈے شہر دا مسئلہ نہیں ہے، ساڈے پنڈ دا مسئلہ نہیں ہیگا، ٹھیک ہے، سارے پنجاب دا مسئلہ ہے۔ اج اگر اک پریوار نال ہویا، کل نوں دوسرے نال ہور وی ہو سکدا ہے، ٹھیک ہے، کیونکہ اوہناں دا دل ودھ جائے گا نا۔ اگر اج اوہناں نوں کچھ نہیں کہندے، کل نوں اوہ کچھ ہور وی ایس توں وڈا کرن دی کوشش کرن گے۔
درندہ صفت بندے نیں، بچے کی ہے، بچہ ہور چک لین گے اوہ۔
اس لئی توں ہی تے اوہ کہہ رہیا سی کہ چار دیواری دے اندر ایہناں نوں سزا نہ دتی جاوے۔
نہیں، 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 نہیں بھائی، میں اک واری فیر ہتھ جوڑ کے بینتی کردا پیا، ایہناں نوں چوک سزا دیو اور ایہناں نوں ਮਾਰੋ، ਮਾਰو، ایویں آسان موت نہیں مارنی ہیگی ایہناں نوں۔ ایہہ تاکہ یوپی بہار توں کوئی ہور وی آوے نا، اوہ ایہہ سوچ لوے کہ اگر میں ایتھے ਪਿੰਡ جا کے کسے پنجابی نال یا اوتھے علاقے چ کسے نال زیادتی کراں گا، میرا حشر اوہ ہوئے گا جیہڑا میرے توں پہلے ਹੋ چکیا ہے۔ تے بھائی ایہہ اک مثال قائم کرو، تہاڈے واسطے بہت چنگا وا، کسے ہور پریوار واسطے چنگا وا، کسے ہر بچے واسطے، بچے محفوظ رہن گے فیر۔ اک تے اشتہاری بندے آن گے نہیں، تے آن گے تے سوچ سمجھ کے آن گے، اپنی موت لے کے آن گے۔ بھائی اپنے آپ نوں نا ایویں نہ سخت کر لو اس معاملے دے وچ، کوئی کمی بیشی نہیں چھڈنی ہیگی، میں فیر کہہ رہیا۔ تے میں کہندا کہ یار میں تے مطلب بڑا افسوس ہو رہیا مینوں تے۔
بالکل جی، سب نوں افسوس ہویا۔
بڑی دردناک خبر سی۔
بہت دردناک کہانی ہے۔ تے ملدے آں اپنی اگلی ویڈیو چ، اونی دیر رکھیو اپنا خیال، اللہ حافظ۔